भैंसों को चुराकर कर खाने में बेचते थे चोरी की भैंसों को पंजाब में बेच चुके हैं दबंग महिला अधिकारी ने दो बड़ी गाड़ियां और आठ लाख नकद जब्त किए हम अक्सर देखते और सुनते हैं कि पंजाब के अलग अलग इलाकों से चोर भैंस चुरा लेते हैं लेकिन भैंसे कहाँ से चुराई जाती है इसका खुलासा अभी तक नहीं हुआ इस मामले की जांच के बाद पुलिस जिला बटाला के अधीन फतेहगढ़ चूढ़ी थाने की दबंग महिला पुलिस अधिकारी ने खुलासा किया डीएसपी खुशबीर कौर ने गिरोह का भंडाफोड़ करते हुए तीन लोगों को गिरफ्तार किया है जो रात के अंधेरे में पहले रैकी करते थे और फिर भैंसों की चोरी करते थे और फिर उन्हें मीट फैक्ट्रियों में दो सौ रुपये प्रति किलो के हिसाब से बेच देते थे गणना के अनुसार पुलिस ने जांच शुरू की तो पता चला कि ये लोग चोरी की कई भैंसों को दलाल के साथ मिलकर इन फैक्ट्रियों में बेचते हैं एक बड़ी सफलता तब मिली जब पुलिस ने इन चोरों के पास से आठ लाख रुपए नकद भी बरामद किए इसके अलावा इनके पास से बुलेरो हाथी समेत दो बड़ी गाड़ियां भी बरामद की गई उनके खिलाफ जिसमें जमानत लेने के बाद वे अपना नाम और पता बदलकर अपना आधार कार्ड और अन्य सरकारी दस्तावेज देकर दूसरे गाँव में रहने लगे और वहाँ भी चोरी की घटनाओं को अंजाम देते दे थे इन लोगों ने अब तक पचास से ज्यादा बहस चुराने की बात कबूली है और उनके खिलाफ कई मामले भी दर्ज है लवप्रीत सिंह खुशीपुर जी 14 ਤਰੀਕ ਨੂੰ ਦਲਬਖ ਸਿੰਘ ਪੁੱਤਰ ਨਰਿੰਦਰ ਸਿੰਘ ਜੀ ਸੀਗਾ ਤੇ ਉਹ ਉਸਮੀ ਸਾਡੇ ਫਤੇਗੜ ਸੁਡੀਆ ਥਾਣੇ ਦੇ ਵਿੱਚ ਆਪਣਾ ਇੱਕ ਬਿਆਨ ਲਿਖਾਇਆ ਕਿ ਜਿਹੜੀਆਂ 10 ਤਰੀਕ ਨੂੰ ਰਾਤ ਨੂੰ ਮੈਂ ਆਪਣੀਆਂ ਬੱਚਾ ਜਿਹੜੀਆਂ ਹੈਗੀਆਂ 8 ਮਤਲਬ 8 ਵਜੇ ਬੰਨ ਕੇ ਆਪਣੇ ਵਾਪਸ ਘਰ ਆਇਆ ਸੀਗਾ ਕਿ ਘਰ ਤੇ ਹਵੇਲੀ ਦੇ ਵਿੱਚ 600 ਮੀਟਰ ਦਾ ਡਿਸਟੈਂਸ ਹੈਗਾ ਤੇ ਸਵੇਰੇ ਜਦੋਂ 11 ਤਰੀਕ ਨੂੰ 5 ਵਜੇ ਆਪਣੀਆਂ ਵਜਾ ਨੂੰ ਪੱਠੇ ਪਾਉਣ ਗਿਆ ਤੇ ਉਹਨੇ ਦੇਖਿਆ ਕਿ ਉਹਦੀਆਂ ਤਿੰਨ ਵਜਾ ਖੁਰਲੀ ਤੇ ਨਹੀਂ ਸੀਗੀਆਂ ਇਸੇ ਤਹਿਤ ਅਸੀਂ 55/24 ਮਕਦਮਾ ਜਿਹੜਾ ਦਰਜ ਕੀਤਾ ਗਿਆ 457 ਤੇ 380 ਤਹਿਤ ਅਸੀਂ ਮਕਦਮਾ ਦਰਜ ਕੀਤਾ ਗਿਆ ਉਸ ਤੋਂ ਬਾਅਦ ਅਸੀਂ ਮਾਨਯੋਗ ਐਸਐਸਪੀ ਮੈਮ ਦੀ ਦਿਸ਼ਾ ਨਿਰਦੇਸ਼ੇ ਹਟ ਲਗ ਲਗ ਪੀਮਾ ਦਾ ਸੰਗਠਨ ਕਰਵਾਇਆ ਗਿਆ ਤੇ ਅਲਗ-ਅਲਗ ਪੱਖ ਤੋਂ ਜਿਹੜੇ ਇਨਵੈਸਟੀਗੇਸ਼ਨ ਨੂੰ ਹੰਗਾਲਿਆ ਗਿਆ ਇਸੇ ਤਰ੍ਹਾਂ ਹੀ ਮੱਝਾ ਚੋਰੀ ਕਰਨ ਦੇ ਸਬੰਧ ਸਮੇ ਅਸੀਂ ਡੰਪ ਜਿਹੜਾ ਚੁਕਵਾਇਆ ਪ੍ਰੋਪਰ ਜਿਹੜੇ ਅਸੀਂ ਕਾਲ ਡਿਟੇਲਸ ਸੀਗੀਆਂ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਹੰਗਾਲਿਆ ਗਿਆ ਐਂਡ ਸੀਸੀਟੀ ਵੀ ਪ੍ਰੋਪਰ ਤਰੀਕੇ ਨਾਲ ਚੈੱਕ ਕੀਤੀ ਗਈ ਇਸ ਦੇ ਤਹਿਤ ਹੀ 18 ਤਰੀਕ ਨੂੰ ਅਸੀਂ ਜਿਹੜੇ ਹੈਗੇ ਆ ਗੁਰਪ੍ਰੇ ਸਿੰਘ ਉਰਫ ਪੇਚਾ ਗੁਰਨਾਮ ਸਿੰਘ ਉਰਫ ਗਾਮਾ ਤੇ ਵਿਕਰਮਜੀਤ ਸਿੰਘ ਜਿਹੜਾ ਵਿੱਕੀ ਹੈਗਾ ਤਿੰਨ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਿਸ ਦੀ ਪੁਸ਼ਟੀ ਵਿੱਚ ਦਰੌਣ ਸਾਨੂੰ ਪਤਾ ਲੱਗਾ ਕਿ ਇਹਨਾਂ ਨੇ ਜਿਹੜੀਆਂ ਇਹ ਤਿੰਨ ਬੱਜਾਂ ਜਿਹੜੀਆਂ ਚੋਰੀ ਕੀਤੀਆਂ ਹੈ ਉਸ ਤੋਂ ਬਾਅਦ ਜਿਹੜੀ ਇਹਨਾਂ ਦੇ ਕੋਲ ਇੱਕ ਹਾਥੀ ਸੀਗਾ ਤੇ ਇੱਕ ਬਲੈਰੋ ਕੈਂਪਰ ਮਿਹਦਰਾ ਦਾ ਸੀਗਾ ਉਹ ਵੀ ਅਸੀਂ ਜਿਹੜਾ ਵਰਦ ਦੇ ਸਮੇ ਵਰਤਿਆ ਗਿਆ ਸੀਗਾ ਉਸ ਨੂੰ ਵੀ ਅਸੀਂ ਜਿਹੜਾ ਆਪਣੇ ਕਬਜ਼ੇ ਵਿੱਚ ਲਿਆ ਡੂਰਿੰਗ ਅਨਵੈਸਟੀਗੇਸ਼ਨ ਸਾਨੂੰ ਪਤਾ ਲੱਗਾ ਕਿ ਇਸ ਨੇ ਜੜੀਆਂ ਹੈਗੀਆਂ 17 ਹੋਰ ਜਿਹੜੀਆਂ ਇਹੋ ਜਿਹੀਆਂ ਮੱਜਾਂ ਚੋਰੀ ਕਰਨ ਦੀ ਇਹ ਵਾਰਦਾਤਾਂ ਨੂੰ 17 ਨੂੰ ਅੰਜਾਮ ਦਿੱਤਾ ਹੈਗਾ ਤੇ ਕਰੀਬ 50 ਦੇ ਕਰੀਬ ਜਿਹੜੀਆਂ ਮੱਜਾਂ ਇਹਨੇ ਆਸ-ਪਾਸ ਦੇ ਪਿੰਡਾਂ ਦੇ ਵਿੱਚੋਂ ਇਨਫੈਕਟ ਦਿਹਾਤੀ ਅੰਮ੍ਰਿਤਸਰ ਦੇ ਵਿੱਚੋਂ ਵੀ ਚੋਰੀ ਕੀਤੀਆਂ ਗਈਆਂ ਤੇ ਇਹਨਾਂ ਦੇ ਤਹਿਤ ਅਲੱਗ-ਅਲੱਗ ਪਹਿਲਾਂ ਵੀ ਮੁਕੱਦਮੇ ਦਰਜ ਸੀਗੇ ਤੇ ਸਾਡੇ ਪੁਲਿਸ ਸਟੇਸ਼ਨ ਦੇ ਵਿੱਚ ਫਤੇਗੜ ਚੂੜੀਆਂ ਘਣੀਆਂ ਕੇ ਬੰਗਰ ਡੇਰਾ ਬਾਬਾ ਨਾਨਕ ਦੀ ਵਿੱਚ ਵੀ ਇਹਨਾਂ ਦੇ ਮੁਕੱਦਮੇ ਆਲਰੇਡੀ ਪਹਿਲਾਂ ਦਰਜ ਸੀਗੇ ਤੇ ਕਰਦੇ ਕਿਸੇ ਜੀ ਮੱਜਾਂ ਮੱਜਾ ਨੂੰ ਚੋਰੀ ਕਰਕੇ ਇਹ ਜਿਹੜੇ ਹੈਗੇ ਸੀਗੇ ਡੇਰਾਬਸੀ ਦੇ ਵਿੱਚ ਲਜਾਇਆ ਜਾਂਦਾ ਸੀਗਾ ਆਪਣੇ ਜਿਹੜਾ ਬਲੈਰੋ ਕੈਂਪਰ ਦੇ ਹਾਥੀ ਦੇ ਵਿੱਚ ਲਾ ਕੇ ਡੇਰਾਬਸੀ ਜਿਹੜੀਆਂ ਹੈ ਮੀਟ ਦੀਆਂ ਫੈਕਟਰੀਆਂ ਉਹਨਾਂ ਦੇ ਵਿੱਚ ਜਿਹੜਾ ਹੈਗਾ ਮੱਜਾ ਨੂੰ ਅ ਵੇਚਿਆ ਜਾਂਦਾ ਸੀ ਮੀਟ ਦੇ ਭਾਰ ਦੇ ਵਿੱਚ ਭਾਰ ਦੇ ਨਾਲ ਵੇਚਿਆ ਜਾਂਦਾ ਸੀਗਾ ਤੇ ਮੀਟ ਬਣਾ ਕੇ ਉਹਨਾਂ ਨੂੰ ਬਾਹਰ ਕੰਟਰੀ ਦੇ ਵਿੱਚ ਐਕਸਪੋਰਟ ਕੀਤਾ ਜਾਂਦਾ ਸੀ ਇਸ ਤਰੀਕੇ ਨਾਲ ਮੱਜਾ ਵੇਚਦੇ ਸੀ ਕਿ ਜਿਹੜੀਆਂ ਫੈਕਟਰੀਆਂ ਚ ਵੇਚਦੇ ਸੀ ਕੋਈ ਦਾ ਕੋਈ ਸਰਟੀਫਿਕੇਟ ਜਾਂ ਐਨਓਸੀ ਵਗੈਰਾ ਉਹ ਲਿਖਦੇ ਅਨੇ ਜੀ ਫਲਹਾਲ ਜਿਹੜੀਆਂ ਅਸੀਂ ਆਪਣੀ ਇਨਵੈਸਟੀਗੇਸ਼ਨ ਪੱਖ ਤੋਂ ਹੰਗਾਲਿਆ ਗਿਆ ਜਿਹੜੀਆਂ ਫੈਕਟਰੀਆਂ ਡੇਰਾ ਬਸੀ ਤੇ ਵਿੱਚ ਹੈਗੀਆਂ ਉਹ ਸਰਟੀਫਾਈਡ ਅਥਾਰਟिटीज ਅਥੋਰਾਈਜ਼ਡ ਹੈਗੀਆਂ ਵਾ ਬਟ ਇਹਦੇ ਵਿੱਚ ਇਹ ਸੀਗੀਆਂ ਕਿ ਇਹ ਜਿਹੜੀਆਂ ਮੱਜਾਂ ਵਾ ਉਹ ਕਿਸੇ ਹੋਰ ਟਰੇਡ ਨਾਲ ਗੱਲ ਕਰਕੇ ਤੇ ਉੱਥੇ ਥਰੂ ਉੱਥੇ ਹੀ ਉਹ ਵੇਚ ਦਿੰਦੇ ਸੀਗੇ ਲੈਟ ਮੈਰ ਇਤਤੇ ਏਰੀਆ ਦਾ ਕੋਈ ਹੈਗਾ ਅਸੀਂ ਰੈਕੀ ਕਰਦੇ ਸੀ ਪਹਿਲਾਂ ਇਹ ਜਿਹੜੀ ਇਹ ਜਿਹੜੇ ਹੈਗੇ ਆ ਇਹ ਅੰਮ੍ਰਿਤਸਰ ਦੇ ਰਹਿਣ ਵਾਲੇ ਹੈਗੇ ਅਚਨਾਲਾ ਥਾਣੇ ਦੀ ਬਟ ਇਹ ਪਹਿਲਾਂ ਰੈਕੀ ਕਰਦੇ ਸੀਗੇ ਕਿ ਕਿਸ ਹਵੇਲੀ ਦੇ ਵਿੱਚ ਜਿਹੜੀਆਂ ਹੈਗੀਆਂ ਪ੍ਰੋਪਰ ਵਧੀਆ ਤਰੀਕੇ ਦੀਆਂ ਮੱਜਾਂ ਹੈਗੀਆਂ ਨੇ ਤੇ ਮੱਜਾਂ ਤੋਂ ਬਾਅਦ ਜਿਹੜਾ ਹੈਗਾ ਉਹ ਉੱਥੇ ਰੈਕੀ ਕਰਕੇ ਕਿੱਥੇ ਉਹਨਾਂ ਨੇ ਹਾਤੀ ਚ ਬਲੈਰੋ ਕੈਂਪਰ ਖੜਾ ਕਰਨਾ ਇਸੇ 800 ਮੀਟਰ ਦੂਰ ਤਾਂ ਜੋ ਕਿਸੇ ਵੀ ਕੈਮਰੇ ਦੇ ਵਿੱਚ ਨਾ ਆ ਸਕਣ ਤੇ ਉਥੋਂ ਮੱਜਾਂ ਜਿਹੜੀਆਂ ਹੈਗੀਆਂ ਚਲਾ ਕੇ ਪੈਦਲ ਚਲਾ ਕੇ ਉਸ ਤੋਂ ਬਾਅਦ ਕਿਤੇ نیچے 600 ਕਿਲੋਮੀਟਰ ਤੋਂ ਦੂਰ ਜਾ ਕੇ ਉਸ ਕੈਂਪਰ ਵਿੱਚ ਲੱਧਿਆ ਜਾਂਦੀ ਸੀਗੀ ਜੁਆਇੰਟ ਕਿਸ ਤਰ੍ਹਾਂ ਹੋਏ ਕੈਂਗ ਕਿਸ ਤਰ੍ਹਾਂ ਬਣਿਆ ਨਾ ਦਾ ਗਰੁੱਪ ਕਿਸ ਤਰ੍ਹਾਂ ਆ ਦੇਖੋ ਜੀ ਜਿਹੜਾ ਗੁਰਪ੍ਰੀਤ ਸਿੰਘ ਪੇਜਾ ਤੇ ਗੁਰਨਾਮ ਸਿੰਘ ਗਾਮਾ ਹੈਗਾ ਇਹ ਆਪਸ ਦੇ ਵਿੱਚ ਰਿਸ਼ਤੇਦਾਰੀ ਹੈਗੀ ਚਾਚਾ ਭਤੀਜਾ ਹੈਗਾ ਤੇ ਵਿੱਕੀ ਜਿਹੜਾ ਹੈਗਾ ਐਜ਼ ਇੱਕ ਮੁੰਛੀ ਇਹਨਾਂ ਦਾ ਕੰਮ ਕਰਦਾ ਹੈ ਤੇ ਇਹ ਆਪਸੀ ਲੈਵਲ ਤੇ ਇਹ ਕਾਫੀ ਸਮੇਂ ਤੋਂ ਹੀ ਜਿਹੜੀਆਂ ਚੋਰੀਆਂ ਨੂੰ ਅਜਾਮ ਦੇ ਰਹੇ ਸੀਗੇ ਦੇਖੋ ਜੀ ਚੋਰੀਆਂ ਤਾਂ ਹਰ ਇਲਾਕੇ ਵਿੱਚ ਹੁੰਦੀਆਂ ਆ ਕਿ ਕਦੀ ਸਮਾਨ ਦੀ ਹੋ ਜਾਂਦੀ ਹੈ ਕਿਸੇ ਕਿਸੇ ਚੀਜ਼ ਦੀ ਹੋ ਜਾਂਦੀ ਹੈ ਬਟ ਮੈਂ ਬਟਾਲਾ ਪੁਲਿਸ ਦੀ ਸਭ ਤੋਂ ਵੱਡੀ ਕਾਮਯਾਬੀ ਸਮਝੂਗੀ ਇਹਦੇ ਵਿੱਚ ਕਿ ਜਿਹੜੇ ਵਿਚਾਰੇ ਬੇਜਵਾਨ ਡੰਗਰ ਅਲੱਗ-ਅਲੱਗ ਜਗ੍ਹਾ ਤੋਂ ਚੋਰੀ ਕਰਕੇ ਇਹਨਾਂ ਫੈਕਟਰੀਆਂ ਦੇ ਵਿੱਚ ਵੱਡੇ ਜਾ ਰਹੇ ਨੇ ਸਭ ਤੋਂ ਮੇਨ ਵੱਡੀ ਗੱਲ ਹੈ ਕਿ ਸਾਡੀ ਬਟਾਲਾ ਪੁਲਿਸ ਤਹ ਤੱਕ ਪਹੁੰਚੀ ਹੈ ਕਿ ਇਹ ਐਕਚੁਅਲੀ ਬੇਜਵਾਨ ਡੰਗਰਾਂ ਦਾ ਕਿੱਥੇ ਕੀਤਾ ਕੀ ਜਾਂਦਾ ਹੈ ਤਾਂ ਇਹਨਾਂ ਦੇ ਟੱਕਰ ਚੋਰੀ ਹੋਈ ਸੀ ਜਿਹੜੇ ਪੁਨਾ ਦੇ ਜੀ ਜੀ ਬੈਂਕ ਚ ਜਦੋਂ ਜਦੋਂ ਅਸੀਂ ਜੀ ਜਦੋਂ ਅਸੀਂ ਇਹਨਾਂ ਦੇ ਬੈਂਕ ਡਿਟੇਲਸ ਨੂੰ ਪ੍ਰੋਪਰਲੀ ਚੈੱਕ ਕੀਤਾ ਗਿਆ ਜਿਹੜਾ ਹਾਥੀ ਤੇ ਬਲੈਰੋ ਕੈਂਪਰ ਨੂੰ ਵੀ ਅਸੀਂ ਆਪਣੇ ਅ ਫਰਦਰ ਹਵਾਲਗੀ ਦੇ ਵਿੱਚ ਲਿਆ ਤੇ ਦੈਨ ਉਸ ਤੋਂ ਬਾਅਦ ਜਿਹੜਾ ਹੈਗਾ ਸੀਗਾ ਇਹਨਾਂ ਦੀ ਬੈਂਕ ਡਿਟੇਲ ਦੇ ਵਿੱਚ ਕਰੀਬ ਜਿਹੜੇ ਹੈਗੇ 8 ਲੱਖ ਰੁਪਇਆ ਨੂੰ ਵੀ ਫ੍ਰੀਜ਼ ਕਰਵਾਇਆ ਗਿਆ ਕਿਉਂਕਿ ਜਦੋਂ ਵੀ ਇਹ ਮੱਜਾਂ ਚੋਰੀ ਕਰਕੇ ਵਾਪਸ ਆਉਂਦੀ ਸੀ ਤੇ ਨਾਲ ਦੀ ਨਾਲ ਹੀ HDFC ਬੈਂਕ ਸੀਗਾ ਇਹਨਾਂ ਦਾ ਅਕਾਊਂਟ ਉਹਦੇ ਵਿੱਚ ਜਮ੍ਹਾਂ ਕਰਵਾਂਦੀ ਸੀ ਕਿਹੜੀ ਕੌਣ ਸੀਗਾ ਇਹ ਤਾਂ ਗੁਰਨਾਮ ਸਿੰਘ ਗਾਮਾ ਤੇ ਜਿਹੜਾ ਹੈਗਾ ਵਾ ਗੁਰਪ੍ਰੇਮ ਸਿੰਘ ਪੇਜਾ ਉਹਦਾ ਜੁਆਇੰਟ ਅਕਾਊਂਟ ਸੀਗਾ ਤੇ ਜਿਹੜਾ ਵਿਕਰਮਜੀਤ ਵਿੱਕੀ ਸੀਗਾ ਉਹ ਆਪਣਾ ਜਿਹੜਾ ਅਕਾਊਂਟ ਅਲੱਗ ਸੀਗਾ ਉਹਦੇ ਵਿੱਚ ਯੂਜ਼ ਕਰਦਾ ਸੀ ਬਟ ਉਹਨੇ ਆਪਣੇ ਜਿਹੜੇ ਟਾਈਮ ਟੂ ਟਾਈਮ ਖਰਚ ਕਰ ਲੈਂਦਾ ਸੀ ਬਰਾਬਰ ਪੈਸੇ ਵਣ ਦੇ ਸਕੋ ਕਿਉਂਕਿ ਇਹ ਜਿਹੜੀਆਂ ਮੱਜਾਂ ਹੈਗੀਆਂ ਉਹ ਭਾਰ ਦੇ ਹਿਸਾਬ ਨਾਲ ਵੇਟ ਦੇ ਹਿਸਾਬ ਨਾਲ ਉੱਥੇ ਜਿਹੜੀਆਂ ਵੇਚੀਆਂ ਜਾਂਦੀਆਂ ਸੀ